ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੁਨੀ ਸੈਭੰ ਗੁਰ ਪ੍ਰਸਾਦ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਿਕ ਗੁਰਤਾ ਗੱਦੀ ਤੇ ਸੁਭਾਏਮਾਨ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰੂ ਸਵਾਰੇ ਸਤ ਸੰਗੀ ਜਨੋ, ਅੱਜ ਦਾ ਇਹ ਗੁਰਮਤਿ ਸਮਾਗਮ ਜੋ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਸੰਗਤਾਂ ਹੁੰਮ ਹੁਮਾ ਕੇ ਮਨਾ ਰਹੀਆਂ ਹਨ। ਗੁਰੂ ਮਹਾਰਾਜ ਜੀ ਬਖਸ਼ਿਸ਼ ਕਰਨ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਜਿਨ੍ਹਾਂ ਦਾ ਸ਼ਹਾਦਤ ਵਾਲਾ ਦਿਹਾੜਾ ਦਸ ਨਵੰਬਰ ਸੋਲਾਂ ਸੌ ਪਚੱਤਰ ਗੁਰੂ ਮਹਾਰਾਜ ਜੀ ਦਾ ਇਹ ਸ਼ਹਾਦਤ ਵਾਲਾ ਦਿਵਸ ਪੂਰਾ ਜਗਤ, ਪੂਰਾ ਵਰਲਡ ਜਿਹੜਾ ਮਨਾ ਰਿਹਾ ਹੈ। ਗੁਰੂ ਮਹਾਰਾਜ ਜੀ ਬਖਸ਼ਿਸ਼ ਕਰਨ। ਆਓ ਕੋਈ ਰਸਨਾ ਫਿਰ ਵੀ ਵਾਂਝੀ ਨਾ ਰਹੇ। ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ ਔਰ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦਾ ਸ਼ਹਾਦਤ ਵਾਲਾ ਦਿਹਾੜਾ ਸੰਗਤਾਂ ਹਰ ਜਗ੍ਹਾ ਤੇ ਮਨਾ ਰਹੀਆਂ ਹਨ। ਗੁਰੂ ਮਹਾਰਾਜ ਬਖਸ਼ਿਸ਼ ਕਰਨ ਕਸ਼ਮੀਰ ਤੋਂ ਚੱਲ ਕੇ ਕਿਰਪਾ ਰਾਮ, ਜੋ ਕਿ ਮਟਨ ਨਿਵਾਸੀ, ਉਹ ਦੱਤ ਵੀ ਇਤਿਹਾਸ ਵਿੱਚ ਆਉਂਦਾ ਹੈ। ਗਿਆਰਾਂ ਪ੍ਰਤੀਨਿਧੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਨੇ।
ਇਹਨਾਂ ਨੇ ਜੰਝੂ ਆਪਣੇ ਹੱਥ ਵਿੱਚ ਪਕੜੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਨਮੁਖ ਹੋਏ ਨੇ। ਕਹਿਣ ਲੱਗੇ, ਸਾਡਾ ਤਿਲਕ ਔਰ ਜੰਝੂ ਜਿਹੜਾ ਉਹ ਬਚਾਓ, ਸਾਨੂੰ ਜਬਰਨ ਮੁਸਲਮਾਨ ਬਣਾਇਆ ਜਾ ਰਿਹਾ। ਜਦੋਂ ਇਹ ਬਚਨ ਕਹੇ, ਗੁਰੂ ਤੇਗ ਬਹਾਦਰ ਮਹਾਰਾਜ ਉਸ ਜਗ੍ਹਾ ਤੇ ਜਦੋਂ ਬਿਰਾਜਮਾਨ ਸਨ, ਇਹਨਾਂ ਨੇ ਆ ਕੇ ਜਦੋਂ ਫਰਿਆਦੀ ਹੋਏ ਨੇ, ਫਰਿਆਦ ਕੀਤੀ ਏ, ਉਦੋਂ ਤਕਰੀਬਨ ਨੌਂ ਸਾਲ ਦੀ ਉਮਰ, ਗੋਬਿੰਦ ਰਾਏ ਕਹਿ ਲਾਂਗੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪਿਤਾ ਜੀ ਨੂੰ ਦੇਖਿਆ, ਕਹਿਣ ਲੱਗੇ, ਪਿਤਾ ਜੀ ਅੱਜ ਕੀ ਗੱਲ ਹੈ, ਇਹ ਪੰਡਤ ਆਏ ਨੇ, ਇਹ ਕਹਿੰਦੇ ਨੇ ਸਾਡਾ ਤਿਲਕ ਔਰ ਜੰਝੂ ਬਚਾਓ। ਤੇ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਕਹਿਣ ਲੱਗੇ, ਗੁਰੂ ਮਹਾਰਾਜ ਜੀ ਨੇ ਇਹ ਕਿਹਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਹੈ ਕਿ ਤੁਹਾਡੇ ਤੋਂ ਵੱਡਾ ਕੋਈ ਮਹਾਂਪੁਰਖ ਨਹੀਂ ਹੋ ਸਕਦਾ, ਤੁਸੀਂ ਜਾਓ, ਇਹਨਾਂ ਦਾ ਧਰਮ ਬਚਾਓ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਖਸ਼ਿਸ਼ ਕਹਿ ਕੇ ਬੋਲਣ ਲੱਗੇ, ਕਹਿਣ ਲੱਗੇ ਕਿ ਮੈਂ ਵੀ ਇਹੀ ਚਾਹੁੰਦਾ ਸਾਂ ਕਿ ਆਪ ਦੇ ਬਚਨ ਮੈਂ ਮੁਖ ਤੋਂ, ਐ ਬਾਲ ਜੀ, ਐ ਲਾਡਲੇ ਪੁੱਤਰ, ਮੈਂ ਬਸ ਤੁਹਾਡੀ ਇਹ ਬਖਸ਼ਿਸ਼ ਚਾਹੁੰਦਾ ਸਾਂ, ਇਹ ਤੁਹਾਡੇ ਕੋਲ ਅਖਵਾਉਣਾ ਚਾਹੁੰਦਾ ਸਾਂ, ਇਹਨਾਂ ਦਾ ਧਰਮ ਅਸੀਂ ਬਚਾਵਾਂਗੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਫਿਰ ਚੱਲਦੇ ਨੇ। ਇੱਥੋਂ ਕੀਰਤਪੁਰ ਇੱਕ ਅਸਥਾਨ ਹੈ, ਇੱਥੇ ਮਾਤ ਨਾਨਕੀ ਔਰ ਗੁਜਰ ਕੌਰ, ਮਾਤਾ ਗੁਜਰ ਕੌਰ ਔਰ ਗੋਬਿੰਦ ਰਾਏ ਜੀ ਔਰ ਸੰਗਤ ਨਾਲ ਆਈ। ਕੀਰਤਪੁਰ ਸਾਹਿਬ ਤੋਂ ਇੱਥੋਂ ਮਿਲਾਪ ਜਦੋਂ ਹੁੰਦਾ ਹੈ, ਇੱਥੋਂ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਟਿਆਲੇ ਵੱਲ, ਇਹ ਦਿੱਲੀ ਵੱਲ ਰਵਾਨਾ ਹੋਣਾ ਹੈ। ਉਹ ਗੁਰੂ ਨਾਨਕ ਨਾਨਕੀ ਮਾਤ ਨੇ ਇੱਕ ਵਾਰ ਆਪਣੇ ਪੁੱਤਰ ਦੇ ਮੁਖ ਵੱਲ ਦੇਖਿਆ, ਕਹਿਣ ਲੱਗੀ, ਜਿਸ ਤਰ੍ਹਾਂ ਦਾ ਖਿੜਿਆ ਹੋਇਆ ਮੈਂ ਚਿਹਰਾ ਦੇਖਦੀ ਹਾਂ, ਬਸ ਇਸੇ ਤਰ੍ਹਾਂ ਦਾ ਵਾਪਸ ਆਏ। ਤੇ ਕਹਿਣ ਲੱਗੇ, ਮਾਤ ਜੀ ਇਸੇ ਤਰ੍ਹਾਂ ਦਾ ਆਵੇਗਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਇਹਨਾਂ ਦੇ ਨਾਲ ਇਕੱਲੇ ਨਹੀਂ ਸਨ ਗਏ, ਭਾਈ ਊਦਾ ਜੀ ਨਾਲ ਨੇ, ਬਾਬਾ ਬੁੱਢਾ ਜੀ ਦੀ ਅੰਸ਼ ਵਿੱਚੋਂ ਭਾਈ ਗੁਰਦਿੱਤਾ ਜੀ ਇਹ ਨਾਲ ਨੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਇਹ ਚੱਲਦੇ ਚੱਲਦੇ ਇੱਥੇ ਕੁਝ ਸਮਾਂ ਇੱਥੇ ਪਟਿਆਲੇ ਰੁਕੇ, ਜਿਹੜਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਬਣਿਆ। ਇੱਥੋਂ ਫਿਰ ਗੁਰੂ ਮਹਾਰਾਜ ਜੀ ਚੱਲਦੇ ਚੱਲਦੇ ਆਗਰੇ ਗਏ ਨੇ। ਆਗਰੇ ਇੱਥੇ ਗ੍ਰਿਫਤਾਰੀ ਦੇ ਦਿੱਤੀ ਗਈ ਹੈ। ਗ੍ਰਿਫਤਾਰੀ ਦੇ ਕੇ ਗੁਰੂ ਤੇਗ ਬਹਾਦਰ ਮਹਾਰਾਜ ਇੱਥੋਂ ਇਹਨਾਂ ਨੂੰ ਕੋਤਵਾਲੀ ਦਿੱਲੀ ਲਿਜਾਇਆ ਗਿਆ। ਕੋਤਵਾਲੀ ਉਹ ਜਿਹੜੀ ਹੈ, ਉੱਥੇ ਇਹਨਾਂ ਦਾ ਪਿੰਜਰੇ ਦੇ ਵਿੱਚ ਇਹਨਾਂ ਨੂੰ ਕੈਦ ਕੀਤਾ ਗਿਆ ਸੀ। ਪਿੰਜਰਾ ਸਧਾਰਨ ਨਹੀਂ ਸੀ, ਪਿੰਜਰੇ ਦੇ ਵਿੱਚ ਉੱਪਰ ਸੂਲਾਂ ਲੱਗੀਆਂ ਹੋਈਆਂ ਸਨ, ਸੱਜੇ ਸੂਲਾਂ ਲੱਗੀਆਂ ਸਨ, ਖੱਬੇ ਲੱਗੀਆਂ ਸਨ। ਜੇ ਬੈਕ ਲਗਾਉਂਦੇ ਸਨ ਤਾਂ ਪਿੱਛੇ ਪਿੰਡੇ ਨੂੰ, ਲੱਕ ਨੂੰ ਇਹ ਸੂਲਾਂ ਚੁੱਭਦੀਆਂ ਸਨ। ਜੇ ਉੱਪਰ ਉੱਠਦੇ ਸਨ, ਇਹ ਸਿਰ ਵਿੱਚ ਜਿਹੜੇ ਸੂਲ ਜਿਹੜੇ ਉਹ ਚੁੱਭਦੇ ਸਨ, ਯਾਨੀ ਸੱਜੇ ਔਰ ਖੱਬੇ ਟਿਕ ਕੇ ਖੜੇ ਹੋ ਸਕਦੇ ਸਨ। ਮੇਰੇ ਕਹਿਣ ਤੋਂ ਮੁਰਾਦ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤਿਲਕ ਜੰਜੂ ਦੀ ਰਾਖੀ ਕਰਨ ਵਾਸਤੇ ਗੁਰੂ ਮਹਾਰਾਜ ਜੀ ਦਾ ਪਿੰਜਰਾ ਜਿਹੜਾ ਕੋਤਵਾਲੀ ਵਿੱਚ ਜਿਹੜਾ ਲਿਜਾਇਆ ਗਿਆ। ਅੱਜ ਬਸ ਉਹਨਾਂ ਦੀਆਂ ਤਿੰਨ ਹੀ ਗੱਲਾਂ ਸਨ, ਇਸਲਾਮ ਕਬੂਲ ਕਰੋ, ਕਰਾਮਾਤ ਦਿਖਾਓ, ਨਹੀਂ ਤੇ ਮੌਤ ਵਾਸਤੇ ਤਿਆਰ ਹੋ ਜਾਓ। ਬਸ ਇਹੀ ਬਚਨ ਸਨ। ਉਹਨਾਂ ਨੇ ਇੱਕ ਵਿਉਂਤ ਸੋਚੀ ਹੈ। ਦਿੱਲੀ ਵਿੱਚ ਜਿਹੜਾ ਐਸਾ ਬਹੁਤ ਵੱਡਾ ਹਜੂਮ, ਕਾਜੀ ਖਲੋਤਾ, ਇਮਾਮ ਖਲੋਤੇ ਨੇ ਔਰ ਸਾਰੇ ਬਾਦਸ਼ਾਹ ਖਲੋਤੇ ਨੇ, ਔਰ ਕਹਿਣ ਲੱਗੇ ਇਹਨਾਂ ਜਿਹੜੇ ਤਿੰਨ ਸਿੱਖਾਂ ਨੂੰ ਪਹਿਲਾਂ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਏ। ਭਾਈ ਊਦਾ ਜੀ ਚਲੇ ਗਏ। ਬਾਬਾ ਬੁੱਢਾ ਜੀ ਦੀ ਅੰਸ਼ ਵਿੱਚੋਂ ਭਾਈ ਗੁਰਦਿੱਤਾ ਜੀ ਕਹਿਣ ਲੱਗੇ, ਸਤਿਗੁਰੂ ਮੇਰੇ ਕੋਲ ਇਹ ਜਿਹੜਾ ਆੜਾ ਸ਼ਹਾਦਤ ਵਾਲਾ ਸਮਾਂ ਤੁਰਿਆ ਆਉਂਦਾ ਹੈ, ਇਹ ਮੇਰੇ ਕੋਲ ਦੇਖਿਆ ਨਹੀਂ ਜਾਣਾ। ਤੇ ਗੁਰੂ ਮਹਾਰਾਜ ਜੀ ਨੇ ਕਿਹਾ ਸਿਮਰਨ ਵਿੱਚ ਜੁੜੋ। ਬਸ ਜਦੋਂ ਇਹ ਬਚਨ ਕਹੇ ਉਸੇ ਵਕਤ ਉਹਨਾਂ ਨੇ ਸਵਾਸ ਚੜਾਏ ਸਨ। ਮੇਰੇ ਕਹਿਣ ਤੋਂ ਮੁਰਾਦ, ਔਰ ਪਹਿਲੇ ਦਿਨ ਦਸ ਨਵੰਬਰ ਸੋਲਾਂ ਸੌ ਪਚੱਤਰ ਵਾਲੇ ਦਿਨ ਜਿਹੜੇ ਤਿੰਨ ਸ਼ਹੀਦਾਂ ਨੂੰ, ਤਿੰਨ ਜਿਹੜੇ ਸਿੱਖ ਨੇ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਣਾ। ਇਹ ਤੋਂ ਭਾਵ ਅਰਥ ਸੀ ਗੁਰੂ ਤੇਗ ਬਹਾਦਰ ਡੋਲ ਜਾਏਗਾ। ਅੱਜ ਦਸ ਨਵੰਬਰ ਆਇਆ। ਦਸ ਨਵੰਬਰ ਨੂੰ ਗੁਰੂ ਮਹਾਰਾਜ ਜੀ ਦਾ ਪਿੰਜਰਾ ਜਿਹੜਾ ਉਸ ਚੌਂਕ ਚਾਂਦਨੀ ਚੌਂਕ ਵਿੱਚ ਲਿਆਂਦਾ ਗਿਆ। ਬਹੁਤ ਹਜੂਮ ਇਕੱਠਾ ਹੈ। ਜਿਸ ਵਕਤ ਭਾਈ ਮਤੀ ਦਾਸ, ਭਾਈ ਦਿਆਲਾ ਜੀ, ਮਤੀ ਦਾਸ ਨੂੰ ਸਕੰਜੇ ਵਿੱਚ ਲੱਕੜ ਦੇ ਵਿੱਚ ਜਕੜ ਦਿੱਤਾ ਗਿਆ ਹੈ ਔਰ ਸੀਸ ਦੇ ਉੱਤੇ ਆਰਾ ਰੱਖ ਦਿੱਤਾ ਗਿਆ। ਕਹਿਣ ਲੱਗੇ, ਮਤੀ ਦਾਸ ਤੇਰੀ ਕੋਈ ਇੱਛਾ? ਕਹਿੰਦੇ ਮੈਂ ਜਪਜੀ ਸਾਹਿਬ ਉਚਾਰਨ ਕਰਾਂਗਾ, ਤੂੰ ਆਰੇ ਦੇ ਦੰਦੇ ਖਿੱਚ ਕੇ ਦੇਖ। ਉੱਥੇ ਇੱਕ ਕਵੀ ਲਿਖਦਾ ਹੈ, ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰਤੀ, ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ, ਆਰਾ ਮੈਨੂੰ ਭਾਵਦਾ ਧਰਮ ਛੱਡਣਾ ਪਾਪ, ਟੁਕੜੇ ਇਸ ਸਰੀਰ ਦੇ ਕਰੇ ਜੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜਸਾਂ ਤੇਰਾ ਦੀਨ ਨੀ ਲੋੜ, ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਣਾਏ, ਸਿਰ ਜਾਂਦਾ ਤੇ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਮਤੀ ਦਾਸ ਨੇ ਇਹ ਬਚਨ ਕਹੇ। ਆਰਾ ਚੱਲਦਾ ਚੱਲਦਾ ਜੀ ਦੋ, ਇੱਕ ਸੱਜੇ ਪਾਸੇ ਨੂੰ ਟੁਕੜਾ ਡਿੱਗ ਪਿਆ, ਇੱਕ ਖੱਬੇ ਪਾਸੇ ਡਿੱਗ ਪਿਆ, ਪਰ ਜਪਜੀ ਜਿਹੜੀ ਸੀ ਦੋਹਾਂ ਟੁਕੜਿਆਂ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਸੀ। ਦੋਨੋਂ ਤਨ ਪੇ ਜਪਜੀ ਪੜੇ, ਉਹ ਦੋਨੋਂ ਤਨਾਂ ਦੇ ਵਿੱਚੋਂ ਜਿਹੜੀ ਸੀ ਟੁਕੜਿਆਂ ਦੇ ਵਿੱਚੋਂ ਆਵਾਜ਼ ਆਉਂਦੀ ਪਈ। ਵਾਰੀ ਹੁਣ ਭਾਈ ਦਿਆਲਾ ਜੀ ਦੀ ਆ ਗਈ। ਭਾਈ ਦਿਆਲਾ ਜੀ ਵਾਸਤੇ ਬਹੁਤ ਵੱਡੀ ਇੱਕ ਦੇਗ ਲਿਆਂਦੀ ਗਈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇਖ ਰਹੇ ਨੇ ਸਭ ਕੁਝ।
ਉਹਨਾਂ ਨੂੰ ਡੁਲਾਉਣਾ ਚਾਹੁੰਦੇ ਨੇ ਜਲਾਦ ਕਿਸ ਤਰ੍ਹਾਂ ਇਹ ਡੋਲ ਜਾਣ। ਮੇਰੇ ਕਹਿਣ ਤੋਂ ਮੁਰਾਦ ਭਾਈ ਦਿਆਲਾ ਜੀ ਨੂੰ ਜਦੋਂ ਉਬਲਦੇ ਪਾਣੀ ਦੇ ਵਿੱਚ ਬਿਠਾ ਦਿੱਤਾ ਗਿਆ, ਮੇਰੇ ਕਹਿਣ ਤੋਂ ਮੁਰਾਦ ਉੱਤੋਂ ਢੱਕਣ ਬੰਦ ਕਰ ਦਿੱਤਾ ਗਿਆ ਸੀ। ਭਾਈ ਦਿਆਲਾ ਜੀ ਦੇਗ ਦਾ ਉਬਾਲਾ ਸਹਿਣ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਮੇਰਾ ਮੁਖ, ਮੈਂ ਦੋ ਬਚਨ ਕਰਨੇ ਚਾਹੁੰਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲ ਧਿਆਨ ਜਾਂਦਾ ਹੈ। ਭਾਈ ਦਿਆਲਾ ਜੀ ਨੇ ਕਿਹਾ ਸੀ, ਪੰਜਵੀਂ ਜੋਤ ਗੁਰੂ ਅਰਜਨ ਦੇਵ ਮਹਾਰਾਜ ਜੀ, ਤੁਸੀਂ ਜਹਾਂਗੀਰ ਦੀ ਦੇਗ ਦਾ ਉਬਾਲਾ ਸਹਿ ਗਏ ਸੋ, ਇਸ ਤਰ੍ਹਾਂ ਸਿੱਖ ਵਿੱਚ ਵਰਤ ਕੇ ਅੱਜ ਵੀ ਉਬਾਲਾ ਸਹਿ ਲੈਣਾ। ਇਹ ਬਚਨ ਕਹੇ। ਮੇਰੇ ਕਹਿਣ ਤੋਂ ਮੁਰਾਦ ਢੱਕਣ ਬੰਦ ਕਰ ਦਿੱਤਾ ਗਿਆ। ਭਾਈ ਦਿਆਲਾ ਜੀ ਦਾ ਜਿਹੜਾ ਸਰੀਰ ਸੀ ਸਾਰਾ ਉਸ ਵਕਤ ਜਿਹੜਾ ਉਬਾਲੇ ਖਾਣ ਲੱਗਾ, ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਸੀ। ਢੱਕਣ ਖੋਲ ਕੇ ਚੰਮ ਔਰ ਮਾਸ ਜਿਹੜਾ ਚਰਸਤੇ ਸੁੱਟ ਦਿੱਤਾ ਗਿਆ ਸੀ, ਹੱਡੀਆਂ ਮਾਸ ਸੁੱਟ ਦਿੱਤਾ ਗਿਆ ਸੀ। ਵਾਰੀ ਸਤੀ ਦਾਸ ਦੀ ਆਈ ਹੈ। ਸਤੀ ਦਾਸ ਉਹ ਸਿੱਖ ਸੀ। ਸਤੀ ਦਾਸ ਨੇ ਉਹਨੇ ਦਿਨਾਂ ਦੀ ਜਿਤਨੀ ਡੈਰੀ ਸੀ ਕਾਜੀ ਕੋਲ ਨੋਟ ਕੀਤੀ ਹੋਈ ਸੀ, ਜੋ ਵਾਪਰਿਆ ਸੀ ਸਭ ਜੋ ਵਾਪਰਿਆ ਸੀ ਭਾਈ ਸਤੀ ਦਾਸ ਦੇ ਕੋਲੋਂ ਉਹ ਸਾਰੀ ਜਿਤਨਾ ਲੇਖਾ ਜੋਖਾ ਜਿਤਨੀ ਡੈਰੀ ਸੀ ਸਾਰੀ ਖੋਹ ਲਈ ਗਈ। ਭਾਈ ਸਤੀ ਦਾਸ ਦੇ ਸਰੀਰ ਦੇ ਉੱਤੇ ਗੁਰੂ ਕੀ ਸੰਗਤ ਰੂੰ ਜਿਹੜਾ ਸਾਰਾ ਲਪੇਟਿਆ ਗਿਆ। ਇੱਕ ਵੇਲਣੇ ਵਿੱਚ ਰੂੰ ਹੁੰਦਾ, ਇੱਕ ਪਿੰਜਣੀ ਰੂੰ ਹੁੰਦਾ। ਪਿੰਜਣੀ ਰੂੰ ਜਾਣੀ ਕਿ ਮਹੀਨ ਹੁੰਦਾ। ਭਾਈ ਸਤੀ ਦਾਸ ਦਾ ਸਾਰਾ ਜਿਹੜਾ ਸੀ ਜਿਸਮ ਜਿਹੜਾ ਸੀ ਪੈਰਾਂ ਤੋਂ ਲਾ ਕੇ ਸੀਸ ਤੱਕ ਸਾਰਾ ਰੂੰ ਦੇ ਨਾਲ ਛੋਟੀ ਰੱਸੀ ਦੇ ਨਾਲ ਬੰਨ੍ਹ ਦਿੱਤਾ ਗਿਆ ਸੀ। ਭਾਈ ਸਤੀ ਦਾਸ ਨੇ ਬਚਨ ਕਹੇ ਸੀ, ਮੇਰੇ ਐ ਜਲਾਦੋ, ਮੇਰੀਆਂ ਅੱਖਾਂ ਉੱਤੇ ਰੂੰ ਨਾ ਬੰਨੋ, ਮੇਰਾ ਮਹਿਬੂਬ ਸਾਹਮਣੇ ਖਲੋਤਾ, ਮੈਨੂੰ ਦਰਸ਼ਨ ਕਰ ਲੈਣ ਦਿਓ। ਭਾਈ ਸਤੀ ਦਾਸ ਨੂੰ ਜਦੋਂ ਰੂੰ ਰੂੰ ਦੇ ਵਿੱਚ ਸਾਰਾ ਲਪੇਟ ਦਿੱਤਾ ਗਿਆ, ਗੁਰੂ ਕੀ ਸੰਗਤ ਜਲਾਦ ਨੇ ਪੈਰਾਂ ਵਾਲੋਂ ਪਾਸਿਓਂ ਸਿੱਖ ਨੂੰ ਅੱਗ ਲਗਾਈ। ਅੱਗ ਦੇ ਵਿੱਚ ਸੜ ਕੇ ਰਾਖ ਹੋ ਗਏ ਨੇ ਭਾਈ ਸਤੀ ਦਾਸ। ਐਸੇ ਜਿਹੜੇ ਤਮਾਸ਼ਗੀਰ ਜਿਹੜੇ ਸੀ ਉਹ ਤਾੜੀ ਮਾਰਦੇ ਹੋਣਗੇ ਤੇ ਸਤੀ ਦਾਸ ਜੀ ਗੁਰੂ ਮਹਾਰਾਜ ਜੀ ਉਹ ਜੋਤ ਜਿਹੜੀ ਜਾ ਬਰਾਜੀ। ਮੇਰੇ ਕਹਿਣ ਤੋਂ ਮੁਰਾਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਿੰਜਰਾ ਜਿਹੜਾ ਸੀ ਫਿਰ ਕੋਤਵਾਲੀ ਦੇ ਵਿੱਚ ਲਿਜਾਇਆ ਗਿਆ। ਅਗਲਾ ਦਿਨ ਹੋਇਆ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਵਾਲਾ ਗੁਰੂ ਕੀ ਸੰਗਤ ਉਹ ਦਿਨ ਆਇਆ। ਸਾਰੇ ਸ਼ਹਿਰ ਵਿੱਚ ਢੰਡੋਰਾ ਪਟਾਇਆ ਗਿਆ। ਜਦੋਂ ਢੰਡੋਰਾ ਪਟਾਇਆ ਗਿਆ ਸਭ ਇੱਕਦਮ ਹਜੂਮ ਇਕੱਠਾ ਹੋਇਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਿੰਜਰਾ ਜਿਹੜਾ ਸੀ ਫੇਰ ਚੌਂਕ ਵਿੱਚ ਲਿਆਂਦਾ। ਉਸ ਜਗ੍ਹਾ ਤੇ ਆਪ ਦਰਸ਼ਨ ਕਰਦੇ ਹੋ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬਸ ਉਹੀ ਤਿੰਨ ਬਚਨ ਸੀ ਉਹਨਾਂ ਦੇ ਖਸੇ ਪਿਟੇ ਜਿਹੜੇ ਸੀ ਉਹ ਬਚਨ ਕਰਦੇ ਸਨ, ਗੱਲਾਂ ਸਨ, ਇਸਲਾਮ ਕਬੂਲ ਕਰੋ, ਕਰਾਮਾਤ ਦਿਖਾਓ। ਗੁਰੂ ਮਹਾਰਾਜ ਜੀ ਕਹਿੰਦੇ ਤੁਸੀਂ ਮੇਰੇ ਸਿੱਖਾਂ ਦਾ ਸਿਦਕ ਦੇਖਿਆ, ਇਹਨਾਂ ਗੱਲਾਂ ਨੂੰ ਛੱਡੋ, ਤੁਸੀਂ ਆਪਣਾ ਕੰਮ ਕਰੋ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਹੇ ਕੋਈ ਇੱਛਾ? ਕਹਿਣ ਲੱਗੇ ਅਸੀਂ ਇਸ਼ਨਾਨ ਕਰਨਾ ਚਾਹੁੰਦੇ। ਗੁਰੂ ਕੀ ਸੰਗਤ ਜਦੋਂ ਤੁਸੀਂ ਉਸ ਸ਼ੀਸ਼ਗੰਜ ਦਿੱਲੀ ਸਾਹਿਬ ਜਾਂਦੇ ਹੋ, ਉਹ ਖੂਹ ਸਾਹਿਬ ਥੱਲੇ ਹੈ, ਉਹਦੇ ਦਰਸ਼ਨ ਕਰਿਆ ਕਰੋ। ਉਹਦੇ ਵਿੱਚੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਲ ਕੱਢ ਕੇ ਇਸ਼ਨਾਨ ਕੀਤਾ।
ਜਪਜੀ ਸਾਹਿਬ ਦਾ ਇੱਥੇ ਪਾਠ ਕੀਤਾ ਹੈ। ਜਲਾਲੂਦੀਨ ਸਮਾਣੇ ਦਾ ਰਹਿਣ ਵਾਲਾ ਨੰਗੀ ਤਲਵਾਰ ਲੈ ਕੇ ਉੱਪਰ ਖਲੋਤਾ ਹੈ। ਜਿਸ ਵਕਤ ਉਸ ਪਾਠ ਦਾ ਭੋਗ ਪੈਂਦਾ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਦੇ ਨਾਲ। ਜਲਾਲੂਦੀਨ ਜਿਹੜਾ ਸੀ ਸਮਾਣੇ ਦੇ ਰਹਿਣ ਵਾਲੇ ਨੇ ਇੱਕੋ ਵਾਰ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਤੋਂ ਸੀਸ ਜਿਹੜਾ ਅਲੱਗ ਕਰ ਦਿੱਤਾ। ਉਚਾਰਨ ਕਰੋ ਸਤਨਾਮ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਜੁਦਾ ਹੋ ਗਿਆ। ਉਹਨਾਂ ਵਿੱਚ ਭਾਈ ਜੈਤਾ ਜੀ ਰੰਗਰੇਟਾ ਗੁਰੂ ਕਾ ਬੇਟਾ ਜਿਹੜਾ ਚੌਂਕੜਾ ਮਾਰ ਕੇ ਬੈਠਾ ਸੀ, ਉਹ ਜਿਸ ਵਕਤ ਦੇਖੇ ਮੈਂ ਇਹ ਸੀਸ ਜਿਹੜਾ ਉਸ ਸੁਹਾਗਣ ਚਿੰਨ੍ਹ ਦੇ ਕੋਲ ਲੈ ਕੇ ਜਾਣਾ, ਉਸ ਲਾਡਲੇ ਪੁੱਤਰ ਕੋਲ ਲੈ ਕੇ ਜਾਣਾ, ਮਾਤ ਜਿਹੜੀ ਹੈ ਪੁੱਤਰ ਨੂੰ ਉਡੀਕ ਰਹੀ ਹੈ, ਮੈਂ ਉਹਦੇ ਕੋਲ ਲੈ ਕੇ ਜਾਣਾ। ਭਾਈ ਜੇਤਾ ਜੀ ਨੇ ਉਸ ਇਤਨੀ ਹਨੇਰੀ ਵਗੀ, ਇਤਨੀ ਧੂੜ ਸੀ, ਉਹਦੇ ਵਿੱਚ ਭਾਈ ਜੇਤਾ ਜੀ ਨੇ ਉਹ ਜਿਹੜਾ ਸੀਸ ਸੀ ਇੱਕਦਮ ਜਿਹੜਾ ਲਪੇਟਿਆ ਔਰ ਲਪੇਟ ਕੇ ਇੱਕਦਮ ਜਿਹੜਾ ਰਸਤੇ ਪਿਆ। ਪਹਿਲਾ ਜਿਹੜਾ ਪੜਾਅ ਜਿਹੜਾ ਬਾਗਪਤ ਕਰਦਾ ਹੈ। ਇੱਧਰ ਧੜ ਦਾ ਸੰਸਕਾਰ ਜਿਹੜਾ ਭਾਈ ਲੱਖੀ ਸ਼ਾਹ ਵਣਜਾਰਾ ਇਹ ਆਪਣੇ ਪੁੱਤਰ ਨਗਾਈਏ ਨੂੰ ਨਾਲ ਲੈਂਦਾ ਹੈ ਤੇ ਗੁਰੂ ਮਹਾਰਾਜ ਦੇ ਧੜ ਜਿਹੜਾ ਸੀ ਆਪਣੇ ਘਰ ਨੂੰ ਜਾ ਕੇ ਅੱਗ ਲਗਾ ਦਿੱਤੀ, ਜਿਹੜਾ ਰਕਾਬਗੰਜ ਆਪ ਦਰਸ਼ਨ ਕਰਦੇ ਹੋ। ਮੇਰੇ ਕਹਿਣ ਤੋਂ ਮੁਰਾਦ ਗੁਰੂ ਮਹਾਰਾਜ ਜੀ ਇੱਥੋਂ ਭਾਈ ਜੇਤਾ ਜੀ ਸੀਸ ਚੁੱਕਦੇ ਨੇ, ਉਹ ਚੱਲਦੇ ਚੱਲਦੇ ਪਹਿਲਾ ਪੜਾਅ ਜਿਹੜਾ ਬਾਗਪਤ ਕੀਤਾ ਹੈ। ਬਾਗਪਤ ਵਾਹੂਦੀਨ ਦੇ ਤਕੀਏ 'ਚ ਇੱਥੇ ਕ੍ਰਿਸ਼ਨ ਪਾਲ ਹੈ, ਇੱਥੇ ਪ੍ਰਬੰਧ ਕੀਤਾ ਇਹਦਾ ਰਾਸ਼ਨ ਦਾ। ਇੱਥੋਂ ਸੀਸ ਨੂੰ ਚੁੱਕਿਆ ਔਰ ਫਿਰ ਇਹ ਪਹੁੰਚਦੇ ਨੇ ਤਰਾਵੜੀ। ਤਰਾਵੜੀ ਦੇਵਾਰਾਮ ਧੋਬੀ ਸੀ, ਉਹਦੇ ਕੋਲ ਜਾਂਦੇ ਨੇ। ਉੱਥੇ ਉਹਨੇ ਬਹੁਤ ਸੇਵਾ ਕੀਤੀ। ਕਹਿੰਦੇ ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨ ਕਰਨੇ ਚਾਹੁੰਦਾ। ਇਹਦੇ ਵਿੱਚ ਕੀ ਲਪੇਟਿਆ ਹੋਇਆ ਖਜ਼ਾਨਾ ਹੈ। ਜਿਸ ਵਕਤ ਦੇਖਿਆ ਭੁੱਬਾਂ ਮਾਰ ਕੇ ਰੋ ਪਿਆ ਦੇਵਾ ਰਾਮ। ਔਰ ਗੁਰੂ ਮਹਾਰਾਜ ਜੀ ਦਾ ਸੀਸ ਇੱਥੋਂ ਚੱਲਦਾ ਚੱਲਦਾ ਭਾਈ ਜੈਤਾ ਜੀ ਚੱਲਦੇ ਚੱਲਦੇ ਟਾਂਗਰੀ ਨਦੀ ਨੂੰ ਪਾਰ ਕੀਤਾ ਹੈ। ਅੱਗੇ ਜਿਹੜਾ ਅੰਬਾਲਾ ਆ ਜਾ ਕੈਂਥ ਮਾਜਰੀ ਕਿਹਾ ਜਾਂਦਾ ਹੈ, ਉੱਥੇ ਇਹ ਜਲਾਇਆਂ ਦਾ ਪਰਿਵਾਰ ਸੀ, ਇਹਦਾ ਰਾਮਦੇਵ ਨਾਮ ਸੀ। ਪਹਿਲੇ ਦੇਵਾਰਾਮ ਫਿਰ ਰਾਮਦੇਵ। ਇੱਥੇ ਸੀਸ ਨੂੰ ਲੈ ਕੇ ਭਾਈ ਜੇਤਾ ਜੀ ਜਦੋਂ ਗਏ ਨੇ, ਸਾਰੇ ਪਰਿਵਾਰ ਨੇ ਦਰਸ਼ਨ ਕੀਤੇ ਨੇ। ਜਿਸ ਜਗ੍ਹਾ ਤੇ ਭਾਈ ਰਾਮਦੇਵ ਜੀ ਨੇ ਗੁਰੂ ਮਹਾਰਾਜ ਦੇ ਸੀਸ ਦਾ ਦਰਸ਼ਨ ਕੀਤਾ ਸੀ, ਉੱਥੇ ਕਦੀ ਮੰਜਾ ਨਹੀਂ ਸੀ ਡਾਹਿਆ, ਉੱਥੇ ਸਿਮਰਨ ਕਰਦੇ ਹੁੰਦੇ ਸਨ। ਇੱਥੋਂ ਭਾਈ ਜੇਤਾ ਜੀ ਚੱਲਦੇ ਚੱਲਦੇ ਹੁਣ ਨਾਢਾ ਸਾਹਿਬ ਨਹੀਂ ਨਾਭਾ ਸਾਹਿਬ ਪਹੁੰਚਦੇ ਨੇ। ਇੱਥੇ ਦਰਗਾਹੀ ਸ਼ਾਹ ਸੀ ਜਿਹਦੀ ਉਮਰ ਸੌ ਸਾਲ ਤੋਂ ਟੱਪ ਚੁੱਕੀ ਸੀ। ਉਹ ਜਦੋਂ ਭਾਈ ਜੇਤਾ ਜੀ ਕਹਿੰਦੇ ਕੀ ਲੈ ਕੇ ਚੱਲਿਆ? ਕਹਿੰਦੇ ਖਜ਼ਾਨਾ ਹੈ। ਕਹਿੰਦੇ ਅਨੰਦਪੁਰ ਸਾਹਿਬ ਚੱਲਿਆ। ਕਹਿੰਦੇ ਅਨੰਦਪੁਰ ਸਾਹਿਬ ਵਾਲੇ ਨੂੰ ਕਹੀਂ ਕਿਤੇ ਮੈਨੂੰ ਆ ਕੇ ਦਰਸ਼ਨ ਦੇ ਦੇ, ਗੁਰੂ ਤੇਗ ਬਹਾਦਰ ਮੈਂ ਦਰਸ਼ਨ ਕਰਨੇ ਚਾਹੁੰਦਾ।
ਉਹਨੇ ਜਦੋਂ ਉਹ ਖੋਲ੍ਹ ਕੇ ਖਜ਼ਾਨਾ ਦਿਖਾਇਆ, ਪੱਲਾ ਖੋਲ੍ਹਿਆ, ਭੁੱਬਾਂ ਨਿਕਲ ਗਈਆਂ ਦਰਗਾਹੀ ਸ਼ਾਹ ਦੀਆਂ। ਜਦੋਂ ਗੁਰੂ ਮਹਾਰਾਜ ਜੀ ਪੌਂਟਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਆਏ, ਦਰਗਾਹੀ ਸ਼ਾਹ ਨੂੰ ਇੱਥੇ ਦਰਸ਼ਨ ਦਿੱਤੇ ਸਨ। ਇੱਥੋਂ ਸੀਸ ਚੁੱਕਦੇ ਨੇ ਤੇ ਕੀਰਤਪੁਰ ਸਾਹਿਬ ਦੀ ਧਰਤੀ ਆ ਗਈ ਹੈ। ਇੱਥੇ ਪਰਿਵਾਰ ਸਾਰਾ ਆਉਂਦਾ ਹੈ। ਮਾਤ ਨਾਨਕੀ ਆਈ ਔਰ ਗੋਬਿੰਦ ਰਾਏ ਜੀ ਆਏ ਔਰ ਧਰਮ ਪਤਨੀ ਮਾਤ ਗੁਜਰੀ ਜੀ ਆਏ ਨੇ। ਇੱਥੇ ਜਿਹੜੇ ਸੀਸ ਨੂੰ ਪਾਲਕੀ ਸਾਹਿਬ ਵਿੱਚ ਰੱਖ ਕੇ ਫਿਰ ਅਨੰਦਪੁਰ ਸਾਹਿਬ ਲਿਜਾਇਆ ਜਾਂਦਾ। ਮੇਰੇ ਕਹਿਣ ਤੋਂ ਮੁਰਾਦ ਦਸ ਤੋਂ ਲੈ ਕੇ ਸਤਾਰਾਂ ਨਵੰਬਰ ਤੱਕ ਜਿਹੜਾ ਸੱਤਾਂ ਦਿਨਾਂ ਦਾ ਇਹ ਸਾਰਾ ਨਕਸ਼ਾ ਸੀ। ਸੱਤਵੇਂ ਦਿਨ ਦਾ ਜਿਹੜਾ ਸੀ ਅਨੰਦਪੁਰ ਸਾਹਿਬ ਸੀਸ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਹੁੰਚਦਾ, ਉਹ ਸਥਾਨ ਭੋਰਾ ਸਾਹਿਬ ਦੇ ਸਾਹਮਣੇ ਗੁਰੂ ਮਹਾਰਾਜ ਜਿਹੜੇ ਮਹਿਲ ਨੇ ਉਹਨਾਂ ਦੇ ਸਾਹਮਣੇ ਉਹ ਅਕਾਲ ਬੁੰਗੇ ਦੇ ਆਪ ਦਰਸ਼ਨ ਕਰਦੇ ਹੋ, ਜਿਸ ਥੜਾ ਸਾਹਿਬ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ੀਸ਼ ਦਾ ਜਿਹੜਾ ਇੱਥੇ ਸੰਸਕਾਰ ਕੀਤਾ ਜਾਣਾ। ਗੋਬਿੰਦ ਰਾਏ ਜੀ ਉਸ ਥੜੇ ਤੇ ਬਿਰਾਜਮਾਨ ਨੇ, ਸਾਰੀ ਸੰਗਤ ਖਲੋਤੀ ਏ ਔਰ ਇੱਥੇ ਜਿਹੜਾ ਸੀ ਸ਼ੀਸ਼ ਦਾ ਸੰਸਕਾਰ ਕਰ ਦਿੱਤਾ ਗਿਆ। ਮੇਰੇ ਕਹਿਣ ਤੋਂ ਮੁਰਾਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਜੇਤਾ ਜੀ ਨੂੰ ਘੁੱਟ ਕੇ ਛਾਤੀ ਨਾਲ ਰੰਗੇਟੇ, ਗੁਰੂ ਕੇ ਬੇਟੇ ਸਦਾ ਪੰਥ ਸਮੇਟੇ, ਕੁਛ ਮੰਗਣਾ ਚਾਹੁੰਦਾ ਤੈਨੂੰ ਮੈਂ ਦਾਤ ਦਿਆਂ। ਬਸ ਇੱਕੋ ਗੱਲ ਮੰਗੀ ਸੀ, ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ ਬਖਸ਼ ਕਰ ਦਿਓ। ਇੱਥੋਂ ਫਿਰ ਭਾਈ ਜੇਤਾ ਜੀ ਅੰਮ੍ਰਿਤਸਰ ਵਿਖੇ ਜਾਂਦੇ ਨੇ। ਮੇਰੇ ਕਹਿਣ ਤੋਂ ਮੁਰਾਦ ਇੱਥੇ ਜਿਹੜਾ ਸੀ ਸ਼ੀਸ਼ ਦਾ ਸੰਸਕਾਰ ਹੋਇਆ ਹੈ। ਇੱਥੇ ਕਵੀ ਕਹਿੰਦਾ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੇ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਨਾਟਕ ਚੇਟਕ ਕੀਏ ਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ, ਠੀਕਰ ਫੋਰ ਦਲੀ ਸਿਰ ਪਰ ਪਿਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਗੁਰੂ ਤੇਗ ਬਹਾਦਰ ਮਹਾਰਾਜ ਸ਼ਹਾਦਤ ਵਾਲਾ ਦਿਨ ਹੈ। ਗੁਰੂ ਮਹਾਰਾਜ ਜੀ ਬਖਸ਼ਿਸ਼ ਕਰਨ। ਜੇ ਅਸੀਂ ਉਹਨਾਂ ਦੀਆਂ ਖੁਸ਼ੀਆਂ ਲੈਣੀਆਂ ਚਾਹੁੰਦੇ ਹਾਂ, ਜੇ ਸਾਢੇ ਤਿੰਨ ਸੌ ਸਾਲਾ ਸਾਡਾ ਮਨਾਇਆ ਤਾਂ ਸਫਲਾ ਹੈ। ਗੁਰੂ ਮਹਾਰਾਜ ਜੀ ਦੇ ਸਤਵੰਜਾ ਸ਼ਲੋਕ ਨੇ ਔਰ ਉਨਾਹਠ ਸ਼ਬਦ ਨੇ। ਸਾਧੋ ਮਨ ਕਾ ਮਾਨ ਤਿਆਗੋ, ਇੱਥੋਂ ਪਹਿਲਾਂ ਸ਼ਬਦ ਸ਼ੁਰੂ ਹੁੰਦਾ ਹੈ ਤੇ ਅਖੀਰ ਵਾਲਾ ਜੈ ਜੈਵੰਤੀ ਜਦੋਂ ਅਸੀਂ ਰਾਗ ਪੜ੍ਹਦੇ ਹਾਂ, ਉਹਦੇ ਮਹਾਰਾਜ ਜੀ ਕਹਿੰਦੇ ਨੇ ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ। ਗੁਰੂ ਮਹਾਰਾਜ ਜੀ ਦੇ ਉਨਾਹਠ ਸ਼ਬਦ ਨੇ, ਸਤਵੰਜਾ ਸ਼ਲੋਕ ਨੇ। ਇਹਨਾਂ ਸ਼ਲੋਕਾਂ ਦਾ ਗੁਣ ਗੋਬਿੰਦ ਗਾਇਓ ਨੀ ਜਨਮ ਅਕਾਰਥ ਕੀਨ। ਮੇਰੇ ਕਹਿਣ ਤੋਂ ਮੁਰਾਦ ਗੁਰਮੁਖੋ, ਇਹਨਾਂ ਸ਼ਬਦਾਂ ਦਾ ਪਾਠ ਕਰਨਾ, ਸਤਵੰਜਾ ਸ਼ਲੋਕਾਂ ਦਾ ਗਾਇਨ ਕਰਨਾ, ਇਹਨੂੰ ਹਿਰਦੇ 'ਚ ਵਸਾਉਣਾ, ਜਿਹਨੇ ਇਹ ਪਾਠ ਕਰਨਾ ਹੈ, ਮਹਾਰਾਜ ਕਹਿੰਦੇ ਨੇ ਉਹਦਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਿਹੜਾ ਸਫਲ ਹੋ ਜਾਏਗਾ। ਅਸੀਂ ਨਿਤਨੇਮ ਤਾਂ ਰੋਜ਼ ਕਰਦੇ ਹਾਂ, ਲੇਕਿਨ ਸ਼ਹਾਦਤ ਵਾਲੇ ਦਿਨ ਤੋਂ ਪਹਿਲਾਂ ਪਹਿਲਾਂ ਸਾਨੂੰ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਜਿਹੜਾ ਸ਼ਹਾਦਤ ਵਾਲੇ ਦਿਨ ਕਰਨਾ ਚਾਹੀਦਾ, ਇੱਕ ਵੱਧ ਕਰਨਾ ਚਾਹੀਦਾ। ਮੇਰੇ ਕਹਿਣ ਤੋਂ ਮੁਰਾਦ ਗੁਰੂ ਮਹਾਰਾਜ ਜੀ ਰਹਿਮਤ ਕਰਨ। ਆਈਏ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਦਾਸ ਤੋਂ ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਨੇ, ਗੁਰੂ ਮਹਾਰਾਜ ਜੀ ਬਖਸ਼ਣ ਯੋਗ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡਾ ਤਿੰਨ ਸੌ ਸਾਢੇ ਤਿੰਨ ਸੌ ਸਾਲ ਮਨਾਇਆ ਜਿਹੜਾ ਸਫਲ ਹੋ ਜਾਏ। ਇਤਨੀ ਸੇਵਾ ਪ੍ਰਵਾਨ ਕਰਨੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਤਨੀ ਕੀ ਸੇਵਾ ਪ੍ਰਵਾਨ ਕਰਨੀ। ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੱਜ ਵੱਜ ਕੇ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।